ਸਿਰਵਾਹੇ ਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟਪਦੀਆ ਇਕ ਓ ਅੰਕਾਰ ਸਤਿਗੁਰ ਪ੍ਰਸਾਦ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਭਾਰ ਰਾਸ ਚੋਗ ਚੁਗ ਹੈ ਪ੍ਰਭ ਪਾਵੈ ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀ ਦੂਰੇ ਪਰਿਰਾਸ ਚੋਗ ਚੁਗ ਹੈ ਪ੍ਰਭ ਭਾਵੈ ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ ਕਿਆ ਮਗ ਬਪੜਾ ਛਪੜੀ ਨਾਏ ਕੀਚੜ ਡੂਬੈ ਮੈਲ ਨਾ ਜਾਏ ਰੱਖ ਰੱਖ ਚਰਨ ਧਾਰੇ ਵਿਚਾਰੇ ਦੁਬੇ ਦਾ ਛੋਡ ਪਏ ਨਿਰੰਕਾਰੇ ਮੁਕਤ ਪਦਾਰਥ ਹਰ ਰਸ ਚਾਖੇ ਆਵਣ ਜਾਣ ਰਾਹੇ ਗੁਰ ਰਾਖੇ ਸਰਵਰ ਹੰਸਾ ਛੋੜ ਨਾ ਜਾਏ ਪ੍ਰੇਮ ਭਗਤ ਕਾਰ ਸਹਿਜ ਸਮਾਏ ਸਰਵਰ ਮਹਿ ਹੰਸ ਹੰਸ ਮਹਿ ਸਾਗਰ ਅਕਥ ਕਥਾ ਗੁਰਬਚਨੀ ਆਦ एक जोगी बैसे नार ना पुरख कहो को कैसे त्रिपावन जोत रहे लिवलाई ਸੱਚ ਸਰਣਾਇ ਆਨੰਦ ਮੂਲ ਅਨਾਥ ਆਧਾਰੀ ਗੁਰਮੁਖ ਭਗਤ ਸਹਿਜ ਬੀਚਾਰੀ ਤਵਸ਼ਲ ਭੈ ਕਟਣ ਹਾਰੇ ਪਉ ਮਾਰ ਮਿਲੇ ਪਾਗ ਧਾਰੇ ਅਨਿਕ ਜਤਨ ਕਾਰ ਕਾਲ ਸੰਤਾਏ ਮਰਣ ਲਿਖਾਈ ਮੰਡਲ ਮਹ ਆਏ ਜਨਮ ਪਦਾਰਥ ਦੂਬੇ ਦਾ ਖੋਵੇ ਨਾ ਚੀਨਸ ਭ੍ਰਮ ਭ੍ਰਮ ਰੋਵ ਕਹ ਤਾ ਪੜ ਤਾ ਸੁਣ ਤਾ ਏਕ ਤੀਰਜ ਧਰਮ ਧਰਣੀ ਧਰਟੇ ਜਾਤ ਸਤ ਸੰਜਮ ਅਰਦਾਸ ਮਾਏ ਚੌਤੇ ਪਦਕਾਉ ਜੇ ਮਾਨ ਪਤਿਆਏ ਸਾਚੇ ਨਿਰਮਲ ਮੈਲਨਾ ਲਾਗੇ ਗੁਰ ਕੈ ਸਬਦ ਪਰਮ ਭਉ ਭਗ ਜਾਚੈ ਸਾਚ ਸਰੂਪ ਸਾਚੇ ਨਿਰਮਲ ਮੈਲ ਨਾ ਲਾਗੇ ਗੁਰ ਕੈ ਸਬਦ ਪਰਮ ਭਉ ਭਗੇ ਹੂਰਤ ਮੂਰਤ ਆਦ ਅਨੂਪ ਨਾਨਕ ਜਾਚੈ ਸਚ ਸਰੂਪ ਵਾਹੇ ਗੁਰੂ ਜੀ ਕਾ ਖਾਲਸਾ ਵਾਹ ਇਹ ਗੁਰੂ ਜੀ ਕੀ ਫਤਿਹ